ਪੇਪਰ ਤੇ ਵੇਖੋ ਸਰ ਜੀ, ਮੇਰਾ ਦੋ ਵਿਖਾਓ। ਮੇਰਾ ਲਾਇਸੈਂਸ ਨਹੀਂ ਹੈਗਾ, ਮੈਂ ਕਹਿਣ ਤੇ ਦਿਆਂ, ਪਰ ਤੁਸੀਂ ਚਲਾਨ ਕੱਟ ਸਕਦੇ, ਬਟ ਤੁਸੀਂ ਪੇਪਰ ਤੇ ਵੇਖੋ ਸਰ। ਮੈਂ ਤਾਂ ਆ ਆ ਆ ਵੇ ਆ ਤੇਰੇ ਵੇਖੋ ਕੀ ਵੇਖਣ ਲੱਗੇ ਮੇਰੇ। ਹੈਲੋ, ਹੋਰ ਕੀ ਵੇਖਣ
ਇਹਨਾਂ ਨੇ ਅੰਦਰ ਅੰਦਰ ਕਰੋ ਨਾ। ਇਹ ਕਿਸ ਤਰ੍ਹਾਂ ਬਹਿਸ ਕਰਦੇ ਆ ਨਾ, ਦੱਸਦੇ ਆ ਕਿ ਹਾਂ ਵੀ ਡਿਊਟੀ ਕਰਨੇ ਪਏ ਆ। ਇਹਨਾਂ ਨੂੰ ਇਹਨਾਂ ਨੂੰ ਇਹ ਦੇਖੋ, ਇਹ ਅੰਦਰ ਖੋਲਿਆ ਜਾਂਦੇ ਆ, ਵੇਖੋ, ਇਹ ਛੱਡਿਆ ਇਹਨਾਂ ਨੇ। ਇਹ ਕੋਈ ਮਤਲਬ ਹੈ ਬੋਲਣ ਦਾ ਤਰੀਕਾ ਹੈ ਕਿਸੇ ਦਾ? ਪੁੱਛ ਲਓ ਤਾਂ ਉਹਨਾਂ ਨੂੰ ਉਲਟਾ ਬੋਲਣਾ ਸ਼ੁਰੂ ਕਰ ਦੇਣਗੇ। ਯਾਰ, ਤੁਹਾਡੇ ਅੱਤੇ ਕਹੋ ਕਿ ਨੰਬਰ ਕੀ ਹੈ, ਮੈਨੂੰ ਦੱਸੋ ਜਰਾ। ਐਮਐਲਏ ਵਾਲਾ ਕਿਸੇ ਨੰਬਰ ਦੱਸ ਦਿਓ।
ਹੋਇਆ ਕੀ, ਦੱਸੋ?
ਇਹ ਦੇਖੋ ਜੀ, ਲੇਡੀਜ਼ ਪਿੱਛੇ ਸਾਰੀ ਆਉਂਦੀ, ਸਭ ਛੱਡੇ ਆਉਂਦੇ। ਮੈਂ ਹਜ਼ਾਰ ਦਾ ਚਲਾਨ ਕਰਾ ਕੇ ਬੈਠਾ। ਮੇਰਾ ਸਿਰਫ ਪੁੱਛਣਾ ਕਿ ਫੜਦੇ ਕਿਉਂ ਨਹੀਂ ਲੇਡੀਜ਼ ਨੂੰ? ਲੇਡੀਜ਼ ਲੇਡੀਜ਼ ਠੋਕਦੇ ਨਹੀਂ, ਉਹ ਵਧੀਆ ਨਹੀਂ? ਅਗਰ ਲੇਡੀਜ਼ ਠੋਕਣ ਨਹੀਂ, ਐਕਸੀਡੈਂਟ ਕਰਨਗੇ, ਉਹ ਕੋਈ ਅਹ, ਮੁਕੱਦਮਾ ਨਹੀਂ ਹੋਏਗਾ ਉਹਨਾਂ ਉੱਪਰ। ਨਾ ਇਹ ਸਵਿਗੀ ਵਾਲੇ ਰੋਕਦੇ ਪਏ ਨਾ ਕੁਛ, ਮਤਲਬ ਅਸੀਂ ਰੋਕੇ ਤੇ ਉਹ ਚੰਗਾ। ਇਹ ਦੇਖੋ, ਇਹ ਦੇਖੋ, ਇਹ ਦੇਖੋ, ਇਹ ਲੇਡੀਜ਼ ਜਾ ਰਹੀ, ਕੋਈ ਮਤਲਬ ਨਹੀਂ।
ਕੀ ਚਲਾਨ ਹੋਇਆ?
ਸਾਡਾ ਚਲਾਨ ਹੈ ਹੈਲਮਟ ਦਾ, ਮੇਰੇ ਕੋਲ ਪਿਆ ਚਲਾਨ।
ਹਾਂਜੀ, ਕੀ ਆ ਭਾਜੀ?
ਭਾਜੀ, ਮੈਂ ਇੱਥੋਂ ਆਇਆ, ਮੇਰਾ ਚਲਾਨ ਕੱਟਿਆ ਜੋ ਵਾਜਿਬ ਕਾਰਵਾਈ ਹੈ। ਮੈਂ ਹੈਲਮਟ ਨਹੀਂ ਪਾਇਆ ਦਾ, ਠੀਕ ਹੈ। ਮੇਰਾ ਹੈਲਮਟ ਹਜ਼ਾਰ ਰੁਪਏ ਚਲਾਨ ਕੱਟਿਆ, ਹਜ਼ਾਰ ਮੇਰੇ ਕੋਲ ਚਲਾਨ ਪਿਆ ਹੈ। ਲੇਕਿਨ ਕੋਈ ਵੀ ਪੁਲਿਸ ਵਾਲਾ ਨਹੀਂ ਦੱਸਦਾ। ਦੇਖੋ, ਇਹ ਅੱਸੀ ਪਰਸੈਂਟ ਲੇਡੀਜ਼ ਜਾਂਦੀ, ਉਹਨਾਂ ਚਲਾਨ ਕਿਉਂ? ਉਹਨਾਂ ਘਰ ਛੋਟੇ ਬੱਚੇ ਹੈਗੇ ਆ। ਇਹ ਕੋਈ ਐਕਸਕਿਊਜ਼ ਹੈਗਾ? ਅਗਰ ਲੇਡੀਜ਼ ਕਿਤੇ ਠੋਕ ਦਿੰਦੇ ਆ, ਉਹਨਾਂ ਦੇ ਉੱਪਰ ਕੋਈ ਮੁਕੱਦਮਾ ਨਹੀਂ ਹੋਏਗਾ? ਇਹ ਦੇਖੋ, ਅੱਧੀ ਜਨਤਾ, ਇਹ ਦੇਖੋ, ਪਿੱਛੇ ਦੇਖੋ, ਅੱਧੀ ਜਨਤਾ ਸਾਰੀ ਵਿਦਆਊਟ ਹੈਲਮਟ, ਉਹਨਾਂ ਨੂੰ ਨਹੀਂ ਫੜਨਾ। ਕਿਉਂ ਵੀ? ਇਹ ਕੀ ਦਿੱਕਤ ਹੈ? ਕਿਉਂ ਉਹ ਪਿੱਛੋਂ ਹੀ ਉਲਟਾ ਜਵਾਬ ਦਿੰਦੇ ਆ?
ਕੋਈ ਨਹੀਂ। ਹਾਂਜੀ ਭਾਜੀ, ਕੀ ਹੋਇਆ? ਉਹ ਭਾਈ ਸਾਹਿਬ ਕਹਿੰਦੇ ਪਏ ਸੀ ਕਿ ਲੇਡੀਜ਼ ਨੂੰ ਤੁਸੀਂ ਛੱਡੀ ਜਾਂਦੇ ਹੋ ਤੇ ਜੈਂਟਸ ਦੇ ਚਲਾਨ ਕਰੀ ਜਾਂਦੇ ਹੋ।
ਅਸੀਂ ਜੀ ਇੱਥੇ ਨਾਕਾ ਲਾਇਆ ਹੋਇਆ, ਸਾਡਾ ਡੇਲੀ ਨਾਕਾ ਲੱਗਦਾ ਜੀ। ਅਸੀਂ ਜਿਹੜਾ ਵੀ ਟ੍ਰੈਫਿਕ ਵਾਇਲੇਟਰ ਆ, ਅਸੀਂ ਅ, ਉਹਨਾਂ ਨੂੰ ਰੋਕ ਕੇ ਉਹਨਾਂ ਦੇ ਚਲਾਨ ਕਰ ਰਹੇ ਆ ਜੀ। ਬਿਲਕੁਲ ਲਾਅ ਮੁਤਾਬਕ ਇਹਨਾਂ ਦਾ ਵੀ ਚਲਾਨ ਹੋਇਆ ਹੈ ਜੀ ਤੇ ਅਸੀਂ ਹਰੇਕ ਦੇ ਚਲਾਨ ਕਰ ਰਹੇ ਆ। ਮੈਨੂੰ ਨਹੀਂ ਪਤਾ ਇਹਨਾਂ ਦਾ ਕੀ ਗਿਲਾ ਹੈ ਜੀ, ਤੇ ਇਹਨਾਂ ਨੂੰ ਤੁਸੀਂ ਪੁੱਛ ਲਓ ਜੀ ਇਹਨਾਂ ਦਾ ਕੀ ਗਿਲਾ ਹੈ।
ਕੀ ਪਾਰਸ਼ੈਲਿਟੀ ਉਹ ਕਹਿੰਦੇ ਕਰਦੇ ਪਏ, ਲੇਡੀਜ਼ ਨੂੰ ਦਾ ਚਲਾਨ ਨਹੀਂ ਕਰਦੇ ਪਏ, ਸਿਰਫ ਜੈਂਟਸ ਦਾ ਚਲਾਨ ਕਰਦੇ ਪਏ।
ਮੈਨੂੰ ਨਹੀਂ ਜੀ, ਜਿਹੜਾ ਵੀ ਵਾਇਲੇਟਰ ਹੁੰਦਾ ਹੈ, ਅਸੀਂ ਰੋਕ ਕੇ ਉਹਦਾ ਚਲਾਨ ਕਰਦੇ ਆ ਜੀ। ਇਹ ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ।
ਠੀਕ। ਹਾਂਜੀ, ਕੀ ਆ ਭਾਜੀ?
ਭਾਜੀ, ਮੈਂ ਇੱਥੋਂ ਆਇਆ, ਮੇਰਾ ਚਲਾਨ ਕੱਟਿਆ ਜੋ ਵਾਜਿਬ ਕਾਰਵਾਈ ਹੈ। ਮੈਂ ਹੈਲਮਟ ਨਹੀਂ ਪਾਇਆ ਦਾ, ਠੀਕ ਹੈ। ਮੇਰਾ ਹੈਲਮਟ ਹਜ਼ਾਰ ਰੁਪਏ ਚਲਾਨ ਕੱਟਿਆ, ਹਜ਼ਾਰ ਮੇਰੇ ਕੋਲ ਚਲਾਨ ਪਿਆ ਹੈ। ਲੇਕਿਨ ਕੋਈ ਵੀ ਪੁਲਿਸ ਵਾਲਾ ਨਹੀਂ ਦੱਸਦਾ। ਦੇਖੋ, ਇਹ ਅੱਸੀ ਪਰਸੈਂਟ ਲੇਡੀਜ਼ ਜਾਂਦੀ, ਉਹਨਾਂ ਚਲਾਨ ਕਿਉਂ? ਉਹਨਾਂ ਘਰ ਛੋਟੇ ਬੱਚੇ ਹੈਗੇ ਆ। ਇਹ ਕੋਈ ਐਕਸਕਿਊਜ਼ ਹੈਗਾ? ਅਗਰ ਲੇਡੀਜ਼ ਕਿਤੇ ਠੋਕ ਦਿੰਦੇ ਆ, ਉਹਨਾਂ ਦੇ ਉੱਪਰ ਕੋਈ ਮੁਕੱਦਮਾ ਨਹੀਂ ਹੋਏਗਾ? ਇਹ ਦੇਖੋ, ਅੱਧੀ ਜਨਤਾ, ਇਹ ਦੇਖੋ, ਪਿੱਛੇ ਦੇਖੋ, ਅੱਧੀ ਜਨਤਾ ਸਾਰੀ ਵਿਦਆਊਟ ਹੈਲਮਟ, ਉਹਨਾਂ ਨੂੰ ਨਹੀਂ ਫੜਨਾ। ਕਿਉਂ ਵੀ? ਇਹ ਕੀ ਦਿੱਕਤ ਹੈ? ਕਿਉਂ ਉਹ ਪਿੱਛੋਂ ਹੀ ਉਲਟਾ ਜਵਾਬ ਦਿੰਦੇ ਆ?